ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਿੱਖਾਂ ਦੇ ਲਈ ਬਹੁਤ ਵੱਡੀ ਖੁਸ਼ਖਬਰੀ ਕਨੇਡਾ ਦੇ ਵਿੱਚੋਂ ਤੇ ਇੱਕ ਆਸਟ੍ਰੇਲੀਆ ਦੇ ਵਿੱਚੋਂ ਖਬਰ ਆ ਰਹੀ ਹੈ ਤੇ ਅਮਰੀਕਾ ਦੇ ਵਿੱਚੋਂ। ਦੋਸਤੋ, ਦੋ ਤਿੰਨ ਖਬਰਾਂ ਨੇਗੀਆਂ, ਸਿੱਖਾਂ ਨਾਲ ਸੰਬੰਧਿਤ ਗੱਲਾਂ ਨੇਗੀਆਂ ਜਿਹੜੀਆਂ ਸਾਂਝੀਆਂ ਕਰਾਂਗੇ, ਤੇ ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕਨੇਡਾ ਦੇ ਵਿੱਚ ਇੱਕ ਸਿੱਖ ਬੀਬੀ ਗੁਰਮੀਤ ਕੌਰ, ਜਿਨ੍ਹਾਂ ਨੂੰ ਕਨੇਡਾ ਸਰਕਾਰ ਵੱਲੋਂ ਪਲੈਟੀਨਮ ਪਿੰਨ ਦੇ ਨਾਲ ਸਨਮਾਨਿਤ ਕੀਤਾ ਗਿਆਗਾ, ਉਹਨਾਂ ਦੀਆਂ ਜਿਹੜੀਆਂ ਕੈਲਗਰੀ ਦੇ ਵਿੱਚ ਹਰ ਇੱਕ ਕਮਿਊਨਿਟੀ ਲਈ ਕੀਤੀਆਂ ਗਈਆਂ ਸੇਵਾਵਾਂ ਦੀ ਰੱਜ ਕੇ ਤਾਰੀਫ ਕੀਤੀ ਆ। ਉਹਨਾਂ ਨੇ ਕਿਹਾਗਾ ਕਿ ਇਸ ਬੀਬੀ ਨੇ ਬਹੁਤ ਹੀ ਸੇਵਾਵਾਂ ਜਿਹੜੀਆਂ ਕੀਤੀਆਂ ਨੇਗੀਆਂ ਹਰ ਇੱਕ ਕਮਿਊਨਿਟੀ ਦੀਆਂ, ਕੱਲੀ ਸਿੱਖ ਕਮਿਊਨਿਟੀ ਦੀਆਂ ਤਾਂ ਕਰਨੀ ਹੀ ਕਰਨੀ ਸੀ, ਲੇਕਿਨ ਚਾਹੇ ਕੋਈ ਹਿੰਦੂ ਆ, ਚਾਹੇ ਕੋਈ ਹੋਰ ਆ, ਹਰ ਇੱਕ ਦੀ ਉਹਨਾਂ ਨੇ ਉੱਥੇ ਜਿਹੜੀ ਸੇਵਾ ਕੀਤੀ ਹੈਗੀ ਤੇ ਇਹਦੇ ਲਈ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ। ਤੇ ਜਸਟਿਨ ਟਰੂਡੋ ਨੇ ਇੱਕ ਵਾਰੀ ਫੇਰ ਪਾਰਲੀਮੈਂਟ ਦੇ ਵਿੱਚ ਸਿੱਖਾਂ ਦੀ ਜੰਮ ਕੇ ਤਾਰੀਫ ਕੀਤੀ ਆ। ਐ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਨੇ ਕਸੀਦੇ ਪੜ੍ਹੇ ਨੇ ਸਿੱਖਾਂ ਦੇ, ਸਿੱਖਾਂ ਬਾਰੇ ਉਹਨਾਂ ਨੇ ਇੰਨਾ ਕੁਝ ਵਧੀਆ ਕਿਹਾਗਾ ਕਿ ਸਿੱਖ ਗਦਗਦ ਹੋ ਉੱਠੇ ਨੇ, ਜਦੋਂ ਕਿ ਆਪਾਂ ਨੂੰ ਪਤਾ ਹੈਗਾ ਉੱਥੇ ਇੱਕ ਮਿਲੀਅਨ ਦੇ ਕਰੀਬ ਸਿੱਖ ਰਹਿੰਦੇ ਨੇ ਕੈਨੇਡਾ ਦੇ ਵਿੱਚ। ਸੋ ਦੋਸਤੋ, ਅਗਲੀ ਖਬਰ ਜਿਹੜੀ ਹੈਗੀ ਆ, ਅਗਲੀ ਗੱਲ ਜਿਹੜੀ ਹੈਗੀ ਆ, ਉਹ ਇਹ ਹੈ ਕਿ ਧੱਕਾ ਜੋ ਸਿੱਖਾਂ ਦੇ ਨਾਲ ਹੁੰਦਾ ਆ ਰਿਹਾਗਾ, ਉਹ ਹੁਣ ਆਸਟ੍ਰੇਲੀਆ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਇੱਕ ਬੀਬੀ ਪੱਤਰਕਾਰ ਹੈ, ਮੈਂ ਨਾਂ ਤਾਂ ਨਹੀਂ ਲਵਾਂਗਾ, ਤੇ ਉਹ ਬੀਬੀ ਪੱਤਰਕਾਰ ਇੱਥੋਂ ਭਾਰਤ ਦੇ ਵਿੱਚੋਂ ਗ੍ਰਹਿ ਮੰਤਰਾਲੇ ਤੋਂ ਹਰ ਇੱਕ ਤਰ੍ਹਾਂ ਦੀ ਇੱਕ ਮਨਜ਼ੂਰੀ ਲੈ ਕੇ ਜਾਂਦੀ ਹੈ, ਉਹ ਪੱਤਰਕਾਰ ਹੈਗੀ ਆ, ਤੇ ਉੱਥੇ ਜਾ ਕੇ ਉਹ ਸਿੱਖਾਂ ਬਾਰੇ, ਆਸਟ੍ਰੇਲੀਆ ਦੇ ਵਿੱਚ ਸਿੱਖਾਂ ਬਾਰੇ ਜਾ ਕੇ ਜਦੋਂ ਉਹ ਮਤਲਬ ਖਬਰਾਂ ਇਕੱਠੀਆਂ ਕਰਦੀ ਹੈ ਤਾਂ ਉਸ ਬੀਬੀ ਨੂੰ ਰੋਕਿਆ ਜਾਂਦਾਗਾ। ਹਰ ਇੱਕ ਜਗ੍ਹਾ ਤੇ ਇਹਨਾਂ ਦੇ ਜਿਹੜੇ ਇੰਟੈਲੀਜੈਂਸੀ ਵਾਲੇ ਬੰਦੇ ਨੇ ਉਹਨਾਂ ਦਾ ਪਿੱਛਾ ਕਰਦੇ ਨੇ ਤੇ ਉਹਨਾਂ ਦੇ ਪਿੱਛੇ ਜਾ ਕੇ ਉਹਨਾਂ ਨੂੰ ਹਰ ਇੱਕ ਚੀਜ਼ ਕਰਨ ਤੋਂ ਰੋਕਦੇ ਨੇਗੇ। ਤੇ ਜਦੋਂ ਕਿ ਉਹਨੇ ਦੱਸਿਆ ਕਿ ਮੈਂ ਆਸਟ੍ਰੇਲੀਆ ਦੀ ਸਰਕਾਰ ਵੱਲੋਂ ਵੀ ਸਾਰਾ ਕੁਝ ਜਿਹੜਾ ਮਾਨਤਾ ਪ੍ਰਾਪਤ ਹੈਗੀਆਂ ਜਾਂ ਜੋ ਵੀ ਮੈਨੂੰ ਉਹਨਾਂ ਦੇ ਅਧਿਕਾਰ ਤੌਰ ਤੇ ਲੋੜਾਂ ਸੀਗੀਆਂ ਮਨਜ਼ੂਰੀ ਦੀਆਂ, ਉਹ ਮੇਰੀਆਂ ਮਨਜ਼ੂਰੀਆਂ ਲਈਆਂ ਹੋਈਆਂ ਨੇ, ਪਰ ਉਹਨਾਂ ਨੇ ਉਹਨਾਂ ਦੀ ਇੱਕ ਨਹੀਂ ਸੁਣੀ ਤੇ ਉਹਨਾਂ ਨੂੰ ਹਰ ਇੱਕ ਗੱਲ ਦੇ ਵਿੱਚ ਜਿਹੜਾ ਪਰੇਸ਼ਾਨ ਕੀਤਾ ਗਿਆਗਾ। ਤੇ ਦੋਸਤੋ, ਕਿਉਂਕਿ ਉਹ ਪਤਾ ਕਰ ਰਹੀ ਸੀਗੀ ਕਿ ਸਿੱਖਾਂ ਦੇ ਜਿਹੜੇ ਬੰਦਿਆਂ ਨੂੰ ਮਾਰਿਆ, ਸਿੱਖਾਂ ਨੂੰ, ਜਿਵੇਂ ਨਿੱਜਰ ਵਾਲਾ ਮਾਮਲਾ ਸੀਗਾ ਤੇ ਯੂ ਐਸ ਏ ਦੇ ਵਿੱਚ ਆਪਾਂ ਨੂੰ ਪਤਾ ਕਿ ਆਪਣੇ ਜਿਹੜਾ ਗੁਰਪਤਵੰਤ ਸਿੰਘ ਪੰਨੂ ਵਾਲਾ ਮਾਮਲਾ ਚੱਲਦਾ ਸੀ ਤੇ ਹੋਰ ਦੇਸ਼ਾਂ ਦੇ ਵਿੱਚ, ਉਹਨੂੰ ਪਤਾ ਲੱਗਿਆ ਸੀ ਕਿ ਆਸਟ੍ਰੇਲੀਆ ਦੇ ਵਿੱਚ ਵੀ ਜਿਹੜਾ ਸਾਡੇ ਸਿੱਖਾਂ ਨੂੰ ਨੁਕਸਾਨ ਪਹੁੰਚਾਇਆ ਜਾ ਸਕਦਾ ਤੇ ਆਸਟ੍ਰੇਲੀਆ ਦੇ ਵਿੱਚ ਵੀ ਸਿੱਖਾਂ ਨੂੰ ਕੁਝ ਸਿੱਖਾਂ ਨੇ ਜਿਹੜੇ ਉਹ ਟਾਰਗੇਟ ਤੇ ਨੇ ਤੇ ਉਹਨਾਂ ਦੇ ਕਤਲ ਕੀਤੇ ਜਾ ਸਕਦੇ ਨੇ, ਪਰ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਰੋਕਿਆ ਗਿਆਗਾ। ਤੇ ਜਿਹੜਾ ਕਿ ਆਪਾਂ ਇਹ ਕਹਿ ਸਕਦੇ ਹਾਂ ਵੀ ਪੁੱਜ ਕੇ ਹੀ ਮਾੜੀ ਗੱਲ ਹੈ, ਕਿਉਂਕਿ ਜਦੋਂ ਵੀ ਕੋਈ ਸਿੱਖ ਕਿਤੇ ਕੋਈ ਆਪਣੀ ਮੀਟਿੰਗ ਕਰਦੇ ਨੇ ਜਾਂ ਕੋਈ ਗੱਲ ਕਰਦੇ ਨੇ, ਤੇ ਉਹਨਾਂ ਦਾ ਜਾ ਕੇ ਪਿੱਛਾ ਕੀਤਾ ਜਾਂਦਾ ਤੇ ਉਹਨਾਂ ਨੂੰ ਜਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਸੋ ਦੋਸਤੋ, ਜਿਹੜੇ ਸਾਡੇ ਪਹਿਲਾਂ ਪਤਾ ਤੁਹਾਨੂੰ ਕਿ ਕੁਝ ਸਿੱਖਾਂ ਨੂੰ ਇਹਨਾਂ ਨੇ ਗੈਰ ਕਾਨੂੰਨੀ ਢੰਗ ਦੇ ਨਾਲ ਮਾਰ ਦਿੱਤਾ ਸੀਗਾ, ਤੇ ਲੇਕਿਨ ਹੁਣ ਇਹਨਾਂ ਦੇ ਜਿਹੜੇ ਅਗਲੇ ਟਾਰਗੇਟ ਨੇ ਉਹਨਾਂ ਨੂੰ ਸੁਚੇਤ ਕਰਨ ਦੀ ਖਾਤਰ ਅਗਰ ਕੋਈ ਕੰਮ ਕਰਦਾਗਾ ਤੇ ਉਹਨੂੰ ਇਹਨਾਂ ਚੀਜ਼ਾਂ ਤੋਂ ਰੋਕਣ ਦਾ ਮਤਲਬ ਕੀ ਹੈਗਾ ਕਿ ਉਹ ਜਿਹੜੇ ਟਾਰਗੇਟ ਨੇ ਇਹਨਾਂ ਦੇ, ਉਹ ਉਹਨਾਂ ਨੂੰ ਟਾਰਗੇਟਾਂ ਨੂੰ ਨੁਕਸਾਨ ਪਹੁੰਚਾ ਸਕਣ। ਇਸ ਚੀਜ਼ ਦਾ ਜਿੰਨੀਆਂ ਸਿੱਖ ਜਥੇਬੰਦੀਆਂ ਨੇ ਜਾਂ ਉੱਥੇ ਜਿੰਨੇ ਵੀ ਸਿੱਖ ਆਪਣੇ ਹੁਸ਼ਿਆਰੀ ਨਾਲ, ਮਤਲਬ ਆਪਣਾ ਜਿਹੜਾ ਜਿਵੇਂ ਆਪਾਂ ਕਹਿੰਦੇ ਨੇ ਦਿਮਾਗ ਦੀਆਂ ਬੱਤੀਆਂ ਖੋਲ ਕੇ ਕੰਮ ਕਰਨ, ਤੇ ਉਹਨਾਂ ਨੂੰ ਅਗਰ ਕੋਈ ਗੈਰ ਕਾਨੂੰਨੀ ਢੰਗ ਦੇ ਨਾਲ ਨੁਕਸਾਨ ਪਹੁੰਚਾਉਂਦਾਗਾ ਤਾਂ ਉਹਦੀ ਨਿਖੇਧੀ ਵੀ ਕਰਨੀ ਚਾਹੀਦੀ ਹੈ ਤੇ ਉਹਨਾਂ ਨੂੰ ਰੋਕਣਾ ਵੀ ਚਾਹੀਦਾਗਾ। ਤੇ ਸੋ ਦੋਸਤੋ, ਜੋ ਕਨੇਡਾ ਦੀ ਸਰਕਾਰ ਵੱਲੋਂ ਬੀਬੀ ਗੁਰਮੀਤ ਕੌਰ ਨੂੰ ਜਿਸ ਤਰ੍ਹਾਂ ਸਨਮਾਨ ਕੀਤਾ ਗਿਆਗਾ ਪਲੇਂਟੀਅਨ ਪਿੰਨ ਦੇ ਨਾਲ, ਉਹਦੇ ਲਈ ਉਹਨਾਂ ਦੇ ਆਪਾਂ ਆਭਾਰੀ ਹਾਂ। ਉਹਨਾਂ ਦੇ ਲਈ ਆਪਾਂ ਇਹੀ ਕਹਾਂਗੇ ਕਿ ਉਹ ਧੰਨਵਾਦ ਦੇ ਕਾਬਲ ਨੇ, ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।